ਬਜਾਏ ਪਤਾ ਕਿੰਨੇ ਵਾਰੀ ਮਾਰਿਆ ਸੀ ਫੁੱਟਰ ਸੋ ਦੋ ਵਾਰ ਮਾਰਿਆ ਸੀ ਹੈ ਦੋ ਵਾਰ ਫੁੱਟਰ ਮਾਰ ਕੇ ਮਿਲਿਆ ਕੀ ਨਹੀਂ ਹੈ ਮੁਸ਼ਕਿਲ ਨਹੀਂ ਜੀ ਤੇ ਗਿਫਟ ਲੈਣ ਨੂੰ ਜੀ ਕਰਦਾ ਸੀ ਨਾ ਦੇਖ ਲੈ ਮੈਂ ਤੇਰੇ ਘਰ ਆਇਆ ਗਿਫਟ ਦੇਣ ਵਾਸਤੇ ਤੇਰੇ ਜਿੰਨੇ ਯਾਰ ਦੋਸਤ ਹੈ ਸਾਰਿਆਂ ਨੂੰ ਸਮਝਾਉਣਾ ਹਾਂ ਜੀ ਇਸ ਟਾਈਮ ਸਾਡੇ ਸ਼ਹਿਰ ਦੇ ਵਿੱਚ 25 ਤੋਂ 30 ਲੋਕ ਹੈ ਇਸ ਤੋਂ ਹੋ ਸਕਦਾ ਵੱਧ ਹੋ ਜਿਹੜਾ ਸ਼ਹਿਰ ਦੇ ਵਿੱਚ ਕੋਈ ਵੀ ਪੁਲਿਸ ਸੁੰਲਾਂ ਦੀ ਜਾਂ ਟ੍ਰੈਕ ਕਰੂਲਾਂ ਦੀ ਵਾਇਲੇਸ਼ਨ ਕਰਦਾ ਕੋਈ ਪਟਾਕਾ ਮਾਰਦਾ ਜਾਲੀ ਲਾ ਕੇ ਘੁੰਮਦਾ ਹੋਟਲ ਮਾਰਦਾ ਜਾਂ ਕੋਈ ਹੋਰ ਟ੍ਰਿਪਲਿੰਗ ਕਰਦਾ ਬਿਨਾਂ ਨੰਬਰ ਪਲੇਟ ਦੇ ਜਾਂ ਕੋਈ ਸਟੈਂਡ ਬਾਰੀ ਕਰਦਾ ਉਹ ਲੋਕ ਉਸੇ ਟਾਈਮ ਉ ਦੀ ਵੀਡੀਓ ਬਣਾ ਕੇ ਫੋਟੋ ਖਿੱਚ ਕੇ ਮੈਨੂੰ ਸੈਂਡ ਕਰ ਦਿੰਦੇ ਆ ਇਸੇ ਤਰ੍ਹਾਂ ਹੀ ਕੱਲ ਤੁਸੀਂ ਮਾਰਿਆ ਉਟਰਾ ਐ ਡੀਸੀ ਰੋਡ ਦੇ ਨੇੜੇ ਅਮਨ ਹਸਪੀਟਲ ਦੇ ਨੇੜੇ ਇੱਕ ਜਗ੍ਹਾ ਤੇ ਅੱਗੇ ਮਾਰਿਆ ਨਾਲ ਹੀ ਤੇਰੀ ਵੀਡੀਓ ਬਣਾ ਕੇ ਉਹਨਾਂ ਨੇ ਮੈਨੂੰ ਸੈਂਡ ਕਰਤੀ ਆ ਉਹਦੇ ਆਧਾਰ ਤੇ ਪੁੱਤੋ ਪੱਤੇਰੇ ਘਰ ਆਏ ਤੇ ਮੈਂ ਉਮੀਦ ਕਰਦਾ ਤੂੰ ਅੱਗੇ ਤੋਂ ਜੀ ਗਲਤੀ ਨਹੀਂ ਕਰੇਗਾ ਹੁਣੇ ਹੀ ਗੱਡੀ ਸਾਡੇ ਨਾਲ ਖੜ ਤੇ ਇਹ ਤਾਂ ਜਿਹੜਾ ਹੁਕਮ ਆ ਉਹ ਲਵਾ ਦੇ ਠੀਕ ਹੈ ਤੇ ਗਿਫਟ ਤੇਰਾ ਆਪਾਂ ਤਿਆਰ ਕਰਦੇ ਆ ਠੀਕ ਹੈ ਹਾਂ ਆ ਦੇ ਕੋਈ ਇਹ ਲਾ ਹੁਕਮ ਆ ਇਹ ਵੀ ਲਾ ਲੈ ਇਹਦਾ ਐਡਰੈਸ ਸਿਸਟਮ ਹੈ ਇਹ ਵੀ ਲਾ ਲੈ ਠੀਕ ਹੈ ਤੇ ਮੈਂ ਆਮ ਤਵਲਕ ਦੇ ਦਿਮਾਗ ਚ ਆਉਂਦਾ ਕਿ ਸ਼ਾਇਦ ਤੇ ਜਿਹੜੇ ਪੁਲਿਸ ਅਫਸਰ ਅਕਪਤੀ ਸਾਹਿਬ ਤਾਂ ਪੀ ਸਿਆਪ ਲਈ ਸਾ ਇਹ ਪੁਲਿਸ ਵਾਲੇ ਬੱਚੇ ਜਿਹੜੇ ਉਹਨਾਂ ਦਾ ਚਲਾਣ ਨਹੀਂ ਕੱਢਦੇ ਮੈਂ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸਣਾ ਚਾਹੁੰਨਾ ਇਹ ਜਿਹੜਾ ਪੁਟਰ ਲੱਗਾ ਸੀ ਇਹ ਪੁਲਿਸ ਮੁਲਾਜ਼ਮ ਦੇ ਬੱਚੇ ਹੀ ਤੇ ਸਾਰਿਆਂ ਨੂੰ ਇਹ ਰਿਕੁਐਸਟ ਹੈ ਕਿ ਪਲੀਜ਼ ਅਸੀਂ ਤਾਂ ਪਹਿਲਾਂ ਕਿਸੇ ਨੂੰ ਬਖਸ਼ਦੇ ਨਹੀਂ ਤੇ ਇਸ ਕਰਕੇ ਪੁਲਿਸ ਕੋ ਐਜੀ ਗਲਤੀ ਤੁਹਾਾਰੇ ਕਰਨਾ ਬੈਠਿਆ ਚਾਹੇ ਕੋ ਪੁਲਿਸ ਅਫਸਰ ਦਾ ਬੱਚਾ ਚਾਹੇ ਕੋ ਸਿਵਲ ਦਾ ਸਾਡੇ ਵਾਸਤੇ ਪੁਲਿਸ ਦੇ ਬੱਚੇ ਵੀ ਉਹ ਜਿਹੇ ਆ ਸਿਵਲ ਦੇ ਬੱਚੇ ਇਹੋ ਜਿਹੇ ਆ ਕਿਉਂਕਿ ਰੂਲ ਸਾਰੇ ਵਾਸਤੇ ਬਰਾਬਰ ਆ ਇਸ ਕਰਕੇ ਇਹਦਾ ਜਿਹੜਾ ਜੋ ਚਲਾਣ ਬਣਦਾ ਉਹ ਕਰ ਦਿੱਤਣ ਦਾ Thank you.